ਹਾਂਜੀ, ਇੱਕ ਵੀਡੀਓ ਧਨੌਲੇ ਦੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਬਾਬਾ ਜਿਹੜਾ ਕਿ ਲੋਕਾਂ ਨੂੰ ਆਪਣੇ ਮਗਰ ਲਾਉਂਦਾ ਸੀ, ਉਹ bhana sidhu ਦੇ ਡਿੱਕੇ ਚੜ੍ਹ ਗਿਆ। ਜਦੋਂ ਬਾਬਾ ਉੱਥੇ ਆਇਆ ਤਾਂ bhana sidhu ਉਸਦੇ ਮੂਹਰੇ ਆ ਜਾਂਦਾ ਹੈ ਤੇ bhana sidhu ਨੇ ਉਸ ਨੂੰ ਰੋਕਿਆ ਜਾਂਦਾ ਹੈਗਾ ਤੇ ਇਸ ਤੋਂ ਬਾਅਦ bhana sidhu ਨੇ ਕਿਹਾ ਕਿ ਜੇਕਰ ਤੂੰ ਕੋਈ ਕੰਮ ਕਰਨਾ ਹੈ ਤਾਂ ਤੂੰ ਉਹਨਾਂ ਗਰੀਬ ਲੋਕਾਂ ਦੇ ਘਰ ਪਵਾ ਜਿਨ੍ਹਾਂ ਦੇ ਘਰ ਹੜ੍ਹਾਂ ਦੇ ਵਿੱਚ ਢਹਿ ਗਏ ਤੇ ਗਰੀਬ ਕੁੜੀਆਂ ਦੇ ਵਿਆਹ ਕਰ, ਪਰ ਤੇਰੇ ਵੱਲੋਂ ਕੀ ਕੀਤਾ ਜਾਂਦਾ? ਸਾਡੇ ਵਰਗੇ ਮਜ਼ਦੂਰ ਭਰਾਵਾਂ ਨੂੰ ਜਿਹੜਾ ਲੁੱਟਿਆ ਜਾਂਦਾ ਹੈਗਾ। ਪਹਿਲੀ ਵਾਰ ਕਿਸੇ ਨੇ ਮਜ਼ਦੂਰਾਂ ਦੀ ਗੱਲ ਕੀਤੀ ਹੈ, ਉਹ ਹੈ ਬੰਦਾ bhana sidhu। Bhana sidhu ਦਾ ਜਿਹੜਾ ਖੂਨ ਹੈ ਕਾਫੀ ਜ਼ਿਆਦਾ ਗਰਮ ਹੈ ਜਿਹੜਾ ਉਹ ਹੋ ਜਾਂਦਾ ਹੈਗਾ, ਜਿਸ ਤੋਂ ਬਾਅਦ bhana sidhu ਉਸਦੇ ਮਗਰ ਪੈ ਜਾਂਦਾ ਹੈ ਤੇ ਜਿਹੜਾ ਬਾਬਾ ਹੈਗਾ ਉਹ ਕਹਿੰਦਾ ਹੈਗਾ ਕਿ ਮੇਰੇ ਵਿੱਚ ਮਾਤਾ ਆ ਜਾਂਦੀ ਹੈ। ਪਰ ਜਿਸ ਤੋਂ ਬਾਅਦ bhana sidhu ਨੂੰ ਕਾਫੀ ਜ਼ਿਆਦਾ ਗੁੱਸਾ ਆਉਂਦਾ ਹੈ ਤੇ bhana sidhu ਉਸ ਨੂੰ ਬਹੁਤ ਖਰੀਆਂ ਖਰੀਆਂ ਗੱਲਾਂ ਜਿਹੜੀਆਂ ਉਹ ਸੁਣਾਉਂਦਾ ਹੈਗਾ ਤੇ bhana sidhu ਨੇ ਕਿਹਾ ਕਿ ਤੂੰ ਕੱਲ੍ਹ ਨੂੰ ਬੁੱਧਵਾਰ ਨੂੰ ਮੇਰੇ ਕੋਲੇ ਆ ਜਾਈਂ, ਤੂੰ ਆ ਕੇ ਦੇਖੀ ਮੇਰੇ ਕੋਲੇ ਕਿੰਨੇ ਮਜ਼ਦੂਰ ਭਰਾਵਾਂ ਦਾ ਇਕੱਠ ਹੁੰਦਾ ਹੈ। ਤਾਂ ਦੋਸਤੋ, ਇੱਥੇ ਮਜ਼ਦੂਰਾਂ ਦੀ ਗੱਲ ਹੈ ਜਿਹੜੀ ਸਭ ਤੋਂ ਪਹਿਲੀ ਵਾਰ ਜਿਹੜੀ ਆ ਉਹ bhana sidhu ਨੇ ਕੀਤੀ ਹੈ, ਜਿੱਥੇ ਹੋਰ ਸਰਕਾਰਾਂ ਨੇ ਜਿਹੜੀਆਂ ਉਹ ਵੀ ਮਜ਼ਦੂਰਾਂ ਦੀ ਗੱਲ ਨਹੀਂ ਕਰਦੀਆਂ, ਪਰ bhana sidhu ਨੇ ਕਿਹਾ ਕਿ ਮੈਂ ਮਜ਼ਦੂਰ ਭਰਾਵਾਂ ਨਾਲ ਖੜ੍ਹਾ ਹੈਗਾ, ਕਿਉਂਕਿ ਮਜ਼ਦੂਰ ਭਰਾ ਤਿੰਨ ਤਿੰਨ ਸੌ ਰੁਪਏ ਦਿਹਾੜੀ ਕਰਕੇ ਜਿਹੜਾ ਕੰਮ ਕਰਦੇ ਨੇ ਤੇ ਤੁਹਾਡੇ ਵਰਗੇ ਲੋਕ ਨੇ ਜਿਹੜੇ ਉਹਨਾਂ ਤੋਂ ਦੋ ਮਿੰਟਾਂ ਦੇ ਵਿੱਚ ਪੈਸੇ ਆ ਜਿਹੜੇ ਉਹ ਲੁੱਟ ਲੈਂਦੇ ਨੇ, ਪਰ ਤੁਹਾਡੇ ਕੋਲੇ ਕੁਝ ਵੀ ਨਹੀਂ ਹੁੰਦਾ। ਤੇ ਦੋਸਤੋ, ਇਸ ਤਰੀਕੇ ਦੇ ਨਾਲ bhana sidhu ਜਦੋਂ ਉੱਥੇ ਗਰਮ ਹੋ ਜਾਂਦਾ ਹੈ ਤਾਂ ਉਹ ਕਹਿੰਦਾ ਹੈਗਾ ਕਿ ਲਿਆਓ ਮੁੰਡਿਓ, ਆਪਾਂ ਮੁੰਡੇ ਇਕੱਠੇ ਕਰਦੇ ਹਾਂ ਤੇ ਇਸ ਨੂੰ ਸਬਕ ਸਿਖਾਵਾਂਗੇ। ਜਿਸ ਤੋਂ ਬਾਅਦ ਉਹ ਇੱਕ ਥੜੇ ਦੇ ਉੱਤੇ ਚੜ੍ਹ ਜਾਂਦਾ ਹੈ ਤੇ ਥੜੇ ਦੇ ਉੱਤੇ ਚੜ੍ਹ ਕੇ ਬਹੁਤ ਖਰੀਆਂ ਖਰੀਆਂ ਗੱਲਾਂ ਜਿਹੜੀਆਂ ਉਸ ਬਾਬੇ ਨੂੰ ਸੁਣਾਉਂਦਾ ਹੈਗਾ ਤਾਂ ਉਸੇ ਟਾਈਮ ਇਸ ਤੋਂ ਬਾਅਦ ਉਹ ਬਾਬਾ ਉੱਥੋਂ ਚਲਾ ਜਾਂਦਾ ਹੈਗਾ। ਤਾਂ ਦੋਸਤੋ, ਮੈਂ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਇਹ ਪੁੱਛਣਾ ਚਾਹੁੰਦਾ ਹੈਗਾ ਕਿ ਇੱਦਾਂ ਦਾ ਮਾਹੌਲ ਬਣਨਾ ਪੰਜਾਬ ਦੇ ਵਿੱਚ ਠੀਕ ਹੈ? ਕੀ bhana sidhu ਨੇ ਜੋ ਕੁਝ ਕੀਤਾ ਕੀ ਉਹ ਸਹੀ ਹੈ ਜਾਂ ਫਿਰ ਗਲਤ ਹੈ? ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦਿਓ।